ਇਹੋ ਜਿਹਾ Raghav Chadha ਸਾਹਿਬ, ਅਸੀਂ ਐਨਕਾਂ ਉਰਿਓਂ ਭੇਜ ਦਿੰਨੇ ਆ। ਜੇ ਤੁਹਾਡੀਆਂ ਅੱਖਾਂ ਨੂੰ ਕੋਈ ਧੁੱਪ ਲੱਗਦੀ ਆ, ਕੋਈ ਗੱਲ ਹੁੰਦੀ ਆ, ਖਾਸ ਤੌਰ ਤੇ ਤੁਹਾਨੂੰ ਭੇਜ ਦਿੰਨੇ ਆ ਵੀ ਤੁਹਾਨੂੰ ਉਰੇ ਕੋਈ ਦਿੱਕਤ ਨਾ ਆਵੇ, ਪਰ ਇੰਨਾ ਐ ਨਾ ਕਰੋ ਹੁਣ। ਅੱਜ ਜਿਹੜਾ ਆ ਦਿੱਲੀ ਜਲ ਬੋਰਡ ਸਕੈਮ ਆ, ਇਹਦੇ ਵਿੱਚੋਂ ਜਿੰਨਾ ਪੈਸਾ ਸਿੱਧਾ, ਇਹਦੇ ਵਿੱਚੋਂ ਸਿੱਧਾ ਪੈਸਾ ਜਿਹੜਾ ਦਿੱਲੀ ਸਰਕਾਰ ਵੱਲੋਂ, ਹੈਰਾਨਗੀ ਦੀ ਗੱਲ ਆ ਵੀ ਦਿੱਲੀ ਸਰਕਾਰ ਵੱਲੋਂ ਸੈਂਕੜੇ ਕਰੋੜਾਂ ਰੁਪਈਆ ਜਲ ਬੋਰਡ ਲਈ, ਜਿਹੜਾ ਉਹਨਾਂ ਦਾ ਬੋਰਡ ਆ ਜਿਹਦਾ ਚੇਅਰਮੈਨ Raghav Chadha, ਉਹ ਜਲ ਬੋਰਡ ਲਈ ਗਿਆ, ਪਰ ਰਾਹ 'ਚੋਂ ਕਿੱਥੇ ਚਲਾ ਗਿਆ ਸਰਕਾਰ ਤੇ ਜਲ ਬੋਰਡ ਦੇ ਵਿਚਾਲੇ ਪਤਾ ਹੀ ਨਹੀਂਗਾ ਵੀ ਉਹ ਪੈਸਾ ਕਿੱਥੇ ਗਿਆ। ਤੇ ਅਸੀਂ ਆ ਸਾਰੇ ਬੈਠੇ ਆ, ਇਹੋ ਜਿਹਾ Raghav Chadha ਸਾਹਿਬ, ਅਸੀਂ ਐਨਕਾਂ ਉਰਿਓਂ ਭੇਜ ਦਿੰਨੇ ਆ। ਜੇ ਤੁਹਾਡੀਆਂ ਅੱਖਾਂ ਨੂੰ ਕੋਈ ਧੁੱਪ ਲੱਗਦੀ ਆ, ਕੋਈ ਗੱਲ ਹੁੰਦੀ ਆ, ਆਪਰੇਸ਼ਨ ਤਾਂ ਅੱਖਾਂ ਦਾ ਤਾਂ ਹੋ ਹੀ ਜਾਂਦਾ ਏ। ਉਰੇ ਬਹੁਤ ਛੇਤੀ ਕੋਈ ਚੰਗੀਆਂ ਐਨਕਾਂ ਜਿਹੜੀਆਂ ਵੀ ਆ ਉਹ ਅਸੀਂ ਖਰੀਦ ਕੇ ਬੀਜੇਪੀ ਵੱਲੋਂ ਖਾਸ ਤੌਰ ਤੇ ਤੁਹਾਨੂੰ ਭੇਜ ਦਿੰਨੇ ਆ ਵੀ ਤੁਹਾਨੂੰ ਉਰੇ ਕੋਈ ਦਿੱਕਤ ਨਾ ਆਵੇ, ਪਰ ਇੰਨਾ ਐ ਨਾ ਕਰੋ ਹੁਣ। ਤੁਸੀਂ ਤਾਂ ਕਹਿੰਦੇ ਸੀ ਫਲਾਨਾ ਲਿਆਓ ਬਾਹਰੋਂ, ਫਲਾਨਾ ਲਿਆਓ, ਹੁਣ ਆਪ ਹੀ ਭੱਜ ਗਏ। ਮਤਲਬ ਤੁਸੀਂ ਤਾਂ ਉਹਨਾਂ ਦੇ ਬਰਾਬਰ ਹੀ ਹੋ ਗਏ। ਜਿਹੜੇ ਪਹਿਲਾਂ ਬੈਠੇ ਆ ਇੰਗਲੈਂਡ 'ਚੋਂ, ਤੁਸੀਂ ਉਹਨਾਂ ਦੇ ਨਾਲ ਆਪ ਸਾਬਤ ਹੋ ਗਏ। ਤੇ ਸਭ ਤੋਂ ਚਹੇਤੇ ਸਾਰਾ ਪੰਜਾਬ ਨੂੰ ਲੁੱਟ ਕੇ ਲੈ ਕੇ ਗਏ ਨੇ। ਇਹੋ ਜਿਹਾ Raghav Chadha ਸਾਹਿਬ, ਅਸੀਂ ਐਨਕਾਂ ਉਰਿਓਂ ਭੇਜ ਦਿੰਨੇ ਆ। ਜੇ ਤੁਹਾਡੀਆਂ ਅੱਖਾਂ ਨੂੰ ਕੋਈ ਧੁੱਪ ਲੱਗਦੀ ਆ, ਕੋਈ ਗੱਲ ਹੁੰਦੀ ਆ, ਖਾਸ ਤੌਰ ਤੇ ਤੁਹਾਨੂੰ ਭੇਜ ਦਿੰਨੇ ਆ ਵੀ ਤੁਹਾਨੂੰ ਉਰੇ ਕੋਈ ਦਿੱਕਤ ਨਾ ਆਵੇ, ਪਰ ਇੰਨਾ ਐ ਨਾ ਕਰੋ ਹੁਣ। ਅੱਜ ਜਿਹੜਾ ਆ ਦਿੱਲੀ ਜਲ ਬੋਰਡ ਸਕੈਮ ਆ, ਇਹਦੇ ਵਿੱਚੋਂ ਜਿੰਨਾ ਪੈਸਾ ਸਿੱਧਾ, ਇਹਦੇ ਵਿੱਚੋਂ ਸਿੱਧਾ ਪੈਸਾ ਜਿਹੜਾ ਦਿੱਲੀ ਸਰਕਾਰ ਵੱਲੋਂ, ਹੈਰਾਨਗੀ ਦੀ ਗੱਲ ਆ ਵੀ ਦਿੱਲੀ ਸਰਕਾਰ ਵੱਲੋਂ ਸੈਂਕੜੇ ਕਰੋੜਾਂ ਰੁਪਈਆ ਜਲ ਬੋਰਡ ਲਈ, ਜਿਹੜਾ ਉਹਨਾਂ ਦਾ ਬੋਰਡ ਆ ਜਿਹਦਾ ਚੇਅਰਮੈਨ Raghav Chadha, ਉਹ ਜਲ ਬੋਰਡ ਲਈ ਗਿਆ, ਪਰ ਰਾਹ 'ਚੋਂ ਕਿੱਥੇ ਚਲਾ ਗਿਆ ਸਰਕਾਰ ਤੇ ਜਲ ਬੋਰਡ ਦੇ ਵਿਚਾਲੇ ਪਤਾ ਹੀ ਨਹੀਂਗਾ ਵੀ ਉਹ ਪੈਸਾ ਕਿੱਥੇ ਗਿਆ। ਤੇ ਅਸੀਂ ਆ ਸਾਰੇ ਬੈਠੇ ਆ, ਇਹੋ ਜਿਹਾ Raghav Chadha ਸਾਹਿਬ, ਅਸੀਂ ਐਨਕਾਂ ਉਰਿਓਂ ਭੇਜ ਦਿੰਨੇ ਆ। ਜੇ ਤੁਹਾਡੀਆਂ ਅੱਖਾਂ ਨੂੰ ਕੋਈ ਧੁੱਪ ਲੱਗਦੀ ਆ, ਕੋਈ ਗੱਲ ਹੁੰਦੀ ਆ, ਆਪਰੇਸ਼ਨ ਤਾਂ ਅੱਖਾਂ ਦਾ ਤਾਂ ਹੋ ਹੀ ਜਾਂਦਾ ਏ। ਉਰੇ ਬਹੁਤ ਛੇਤੀ ਕੋਈ ਚੰਗੀਆਂ ਐਨਕਾਂ ਜਿਹੜੀਆਂ ਵੀ ਆ ਉਹ ਅਸੀਂ ਖਰੀਦ ਕੇ ਬੀਜੇਪੀ ਵੱਲੋਂ ਖਾਸ ਤੌਰ ਤੇ ਤੁਹਾਨੂੰ ਭੇਜ ਦਿੰਨੇ ਆ ਵੀ ਤੁਹਾਨੂੰ ਉਰੇ ਕੋਈ ਦਿੱਕਤ ਨਾ ਆਵੇ, ਪਰ ਇੰਨਾ ਐ ਨਾ ਕਰੋ ਹੁਣ। ਤੁਸੀਂ ਤਾਂ ਕਹਿੰਦੇ ਸੀ ਫਲਾਨਾ ਲਿਆਓ ਬਾਹਰੋਂ, ਫਲਾਨਾ ਲਿਆਓ, ਹੁਣ ਆਪ ਹੀ ਭੱਜ ਗਏ। ਮਤਲਬ ਤੁਸੀਂ ਤਾਂ ਉਹਨਾਂ ਦੇ ਬਰਾਬਰ ਹੀ ਹੋ ਗਏ। ਜਿਹੜੇ ਪਹਿਲਾਂ ਬੈਠੇ ਆ ਇੰਗਲੈਂਡ 'ਚੋਂ, ਤੁਸੀਂ ਉਹਨਾਂ ਦੇ ਨਾਲ ਆਪ ਸਾਬਤ ਹੋ ਗਏ। ਤੇ ਸਭ ਤੋਂ ਚਹੇਤੇ ਸਾਰਾ ਪੰਜਾਬ ਨੂੰ ਲੁੱਟ ਕੇ ਲੈ ਕੇ ਗਏ ਨੇ।